ਦੋਸਤੋ, ਇਹ ਹੈ ਸਭ ਤੋਂ ਉੱਚੀ ਬਿਲਡਿੰਗ ਜਿੱਥੇ ਕਿ ਅੱਜ ਕੰਮ ਰੁਕਿਆ ਹੋਇਆ। ਬਠਿੰਡੇ ਦਾ ਜਿਹੜਾ ਦਿਲ ਕਹਿੰਦੇ ਆ ਗੋਲ ਡਿੱਗੀ, ਉੱਥੇ ਇਹ ਚੌਂਕ ਦੇ ਵਿੱਚ ਜਿਹੜੀ ਬਿਲਡਿੰਗ ਬਣ ਰਹੀ ਸੀ, ਜੋ ਕਿ ਪੁਰਾਣੇ ਹਸਪਤਾਲ ਦੀ ਜਗ੍ਹਾ ਸੀਗੀ, ਜਦੋਂ ਕਿ ਪੁਰਾਣੀਆਂ ਸਰਕਾਰਾਂ ਨੇ ਜਿਹੜੀ ਇਹ ਜਗ੍ਹਾ ਹਸਪਤਾਲ ਢਾਹ ਕੇ ਪਰਲ ਗਰੁੱਪ ਨੂੰ ਦੇਤੀ ਸੀਗੀ ਤੇ ਪਰਲ ਗਰੁੱਪ ਨੇ ਜਿਹੜਾ ਹਜ਼ਾਰਾਂ ਕਰੋੜ ਦਾ ਗਬਨ ਕੀਤਾ ਹੈ, ਲੋਕਾਂ ਦੇ ਪੈਸੇ ਜਦੋਂ ਨੱਪ ਲਏ ਸੀਗੇ, ਉਹਦੇ ਤੇ ਕੇਸ ਪੈ ਗਿਆ ਸੀਗਾ। ਅੱਜ ਕੱਲ੍ਹ ਤਾਂ ਉਹ ਜਿਹੜਾ ਨਿਰਮਲ ਸਿੰਘ ਭੰਗੂ ਸੀਗਾ, ਉਹਦੀ ਜੇਲ੍ਹ ਦੇ ਵਿੱਚ ਹੀ ਡੈਥ ਹੋ ਗਈ ਸੀਗੀ ਤੇ ਉਹਦੇ ਪਰਿਵਾਰ ਦੇ ਮੈਂਬਰ ਵੀ ਜੇਲ੍ਹ ਦੇ ਵਿੱਚ ਹੀ ਹੈ। ਤੇ ਇਹ ਉਹ ਬਿਲਡਿੰਗ ਆ ਦੋਸਤੋ, ਤੁਸੀਂ ਦੇਖੋ ਕਿੰਨੇ ਮੰਜ਼ਿਲਾ ਬਿਲਡਿੰਗ ਹੈ ਯਾਰ, ਜੋ ਕਿ ਇਸ ਤਰ੍ਹਾਂ ਹੀ ਵੀਰਾਨ ਖੜ੍ਹੀ ਹੈ ਇੱਥੇ ਤੇ ਲੋਕਾਂ ਦੇ ਪੈਸੇ ਜਿਹੜੇ ਉਵੇਂ ਡੁੱਬੇ ਪਏ ਆ, ਕੋਈ ਇੱਕ ਪੈਸਾ ਨਹੀਂ ਗਿਆ। ਗੌਰਮੈਂਟ ਨੇ ਕਿਹਾ ਸੀ ਅਸੀਂ ਪੈਸਾ ਦੇ ਦਿਆਂਗੇ, ਪਰ ਅੱਜ ਤੱਕ ਪੈਸਾ ਨਹੀਂ ਦਿੱਤਾ। ਕਮ ਸੇ ਕਮ ਆਹ ਜਗ੍ਹਾ ਵੇਚ ਕੇ ਕਿਸੇ ਨੂੰ ਦੇ ਕੇ ਤੁਸੀਂ ਲੋਕਾਂ ਦੇ ਪੈਸੇ ਉਤਾਰ ਦਿਓ। ਆਹ ਦੇਖੋ, ਉਸੇ ਤਰ੍ਹਾਂ ਹੀ ਵੀਰਾਨ ਖੜ੍ਹੀ ਹੈ। ਔਰ ਇੱਥੇ ਮਲਟੀ ਜਿਹੜਾ ਮਾਲ ਬਣਨਾ ਸੀਗਾ, ਜਿਹਦੇ ਵਿੱਚ ਸਾਰੇ ਹੋਟਲ ਹੋਣੇ ਸੀਗੇ, ਦੁਕਾਨਾਂ ਹੋਣੀਆਂ ਸੀਗੀਆਂ, ਠੀਕ ਹੈ, ਬੜਾ ਵੱਡਾ ਪ੍ਰੋਜੈਕਟ ਸੀਗਾ, ਪਰ ਇਹ ਵਿੱਚ ਹੀ ਰੁਕ ਗਿਆ। ਹੁਣ ਜਗ੍ਹਾ ਵੀ ਜਿਹੜੀ ਉਵੇਂ ਘਿਰੀ ਪਈ ਹੈ ਤੇ ਸਭ ਕੁਝ ਬਰਬਾਦ ਹੋ ਗਿਆ। ਧੰਨਵਾਦ ਦੋਸਤੋ।